ਪੰਜਾਬ ਦੇ ਬਹੁਤ ਸਾਰੇ ਸੰਕਟ ਨੇ ਤੇ ਸਾਰੇ ਇਹ ਤੋਂ ਭਲੀ ਭਾਂਤ ਜਾਣੂ ਵੀ ਨੇ। ਹਰ ਇੱਕ ਰਾਜਨੇਤਾ, ਰਾਜਨੀਤਿਕ ਲੋਕ ਜਿਹੜਾ ਵਿਚਰਦੇ ਆ, ਉਹਨੂੰ ਹਰੇਕ ਨੂੰ ਇਸ ਬਾਰੇ ਪਤਾ ਹੈ ਤੇ ਉਹਦੇ ਕੋਲ ਹੱਲ ਵੀ ਹੈ, ਪਰ ਹੱਲ ਉਦੋਂ ਤੱਕ ਨੇ ਜਦੋਂ ਤੱਕ ਉਹਦੇ ਕੋਲ ਸੱਤਾ ਨਹੀਂ ਆ ਜਾਂਦੀ ਜਾਂ ਕੁਰਸੀ ਨਹੀਂ ਆ ਜਾਂਦੀ। ਜਦੋਂ ਕੁਰਸੀ ਆਉਂਦੀ ਆ ਤਾਂ ਸਾਰੇ ਹੱਲ ਇੱਕ ਤਰ੍ਹਾਂ ਦੇ ਖਤਮ ਹੋ ਜਾਂਦੇ ਨੇ, ਸੰਕਟ ਉਹਨੂੰ ਨਜ਼ਰ ਆਉਣਾ ਬੰਦ ਹੋ ਜਾਂਦਾ। ਅਸ ਅੱਜ ਆਪਾਂ ਇਸ ਸੰਕਟ ਬਾਰੇ, ਪੰਜਾਬ ਦੇ ਜਿਹੜੇ ਚੱਲ ਰਹੇ ਆ ਜਾਂ ਪ੍ਰਸਥਿਤੀਆਂ ਪੰਜਾਬ ਦੇ ਅੰਦਰ ਪੈਦਾ ਹੋ ਰਹੀਆਂ ਨੇ, ਸੰਕਟ ਪੈਦਾ ਹੋ ਰਹੇ, ਉਸ ਬਾਰੇ ਗੱਲਬਾਤ ਕਰਨੀ ਹੈ। ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ Misl Satluj ਦੇ ਪ੍ਰਧਾਨ ਸਰਦਾਰ ਅਜੇਪਾਲ ਸਿੰਘ ਬਰਾੜ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਸ ਚੜ੍ਹਦੀ ਕਲਾ।
ਕੀ ਹਾਲ ਚਾਲ ਨੇ ਜੀ? ਜਿੱਦਾਂ ਆਪਾਂ ਗੱਲ ਕੀਤੀ ਹੈ ਵੀ ਪੰਜਾਬ ਦਾ ਸੰਕਟ ਬਹੁਤ ਨੇ, ਸਦੀਆਂ ਤੋਂ ਵੀ ਸੰਕਟ, ਕੋਈ ਵੀ ਸੰਕਟ ਹੈ ਇੱਕ ਦਿਨ ਚ ਪੈਦਾ ਨਹੀਂ ਹੁੰਦਾ, ਵੀ ਸਦੀਆਂ ਤੋਂ ਹੌਲੀ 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 ਤੁਰਦਾ ਤੁਰਦਾ ਆਉਂਦਾ। ਹਰੇਕ ਦੇ ਕੋਲ ਹੱਲ ਵੀ ਹੈਗੇ ਨੇ ਜਦ ਤੱਕ ਜਦ ਤੱਕ ਉਹਦੇ ਕੋਲ ਕੁਰਸੀ ਨਹੀਂ ਆ ਜਾਂਦੀ। ਵੀ ਪੰਜਾਬ ਦੇ ਜਿਹੜੀ ਸੰਕਟ ਚੱਲਿਆ ਆ ਰਿਹਾ ਹੈ, ਕਿਵੇਂ ਤਰ੍ਹਾਂ ਦਾ ਸੰਕਟ ਆ, ਕਿਸਾਨੀ ਦਾ, ਪਾਣੀ ਦਾ ਜਾਂ ਖੇਤੀ ਦਾ, ਕੋਈ ਵੀ ਸੰਕਟ ਹੈ, ਵੀ ਇਹਦਾ ਕਾਰਨ ਕੀ ਬਣਿਆ, ਕਿਹੜੀ ਧਿਰ ਲਈ ਜ਼ਿੰਮੇਵਾਰ ਆ ਜਿਹੜੇ ਸੰਕਟ ਪੈਦਾ ਹੋਣ ਦੇ ਵਿੱਚ ਵਿੱਚ?
ਦੇਖੋ, ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝਣਾ ਪਊਗਾ ਵੀ ਆਪਣਾ ਸ਼ੁਰੂ ਕਦੋਂ ਤੋਂ ਹੁੰਨੇ ਆਪਾਂ ਇਸ ਪ੍ਰੋਬਲਮ ਨਾਲ।
ਜੀ ਜੀ।
ਉਹਦਾ ਜਿਹੜਾ ਸ਼ੁਰੂ ਆਪਾਂ ਉਦੋਂ ਹੁੰਨੇ ਜਦੋਂ ਸਿੱਖ ਰਾਜ ਖਤਮ ਹੁੰਦਾ।
ਜੀ।
ਜਦੋਂ ਸਿੱਖ ਰਾਜ ਖਤਮ ਹੋਇਆ, ਉਦੋਂ ਬਾਅਦ ਜਿਹੜੀਆਂ ਨੀਤੀਆਂ ਸਰਕਾਰਾਂ ਨੇ ਅਪਣਾਈਆਂ, ਜੋ ਕੁਝ ਵੀ ਹੋਇਆ, ਇਹ ਸਾਰਾ ਕੁਝ ਉਹਦਾ ਹੀ ਕੰਟੀਨਿਊਸ਼ਨ ਹੈਗਾ, ਇਹਦੇ 'ਚ ਕੋਈ ਬਦਲਾਅ ਨਹੀਂ ਆਇਆ।
ਜੀ।
ਠੀਕ ਹੈ, ਕਿਉਂਕਿ ਜਿਹੜੀ ਸੰਤਾਲੀ 'ਚ ਹੋਈ ਆ, ਉਹ ਟਰਾਂਸਫਰ ਆਫ ਪਾਵਰ ਹੀ ਹੋਈ ਆ ਉਸ ਤਾਕਤ ਤੋਂ ਦੂਜੀ ਤਾਕਤ। ਪਰ ਉਹਦੀ ਜਿਹੜੀ ਨੀਤੀ ਆ, ਚਾਹੇ ਉੱਨੀ ਸੌ ਪੈਂਤੀ ਦਾ ਆ ਆਪਣਾ ਕਾਨੂੰਨ ਆ, ਜਿਹੜਾ ਆਪਣਾ ਇਹਦਾ ਫਾਈਨਾਂਸ ਦਾ, ਪੈਸੇ ਨੂੰ ਕੰਟਰੋਲ, ਆਰਥਿਕਤਾ ਬਾਰੇ, ਜਾਂ ਕੋਈ ਹੋਰ ਆਪਣਾ ਸੰਵਿਧਾਨ ਹੈਗਾ, ਸਾਰਾ ਕੁਝ ਇਹ ਉਹਦੀ ਕੰਟੀਨਿਊਏਸ਼ਨ ਹੀ ਹੈਗੀ ਅੱਗੇ, ਹਨਾ, ਮਤਲਬ ਉਹਨੂੰ ਚਲਾਉਣ ਵਾਲਾ।
ਜੀ
ਜਿਹੜੀ ਤਾਕਤ ਦੀ ਸੈਂਟਰਲਾਈਜੇਸ਼ਨ ਦਾ ਕੰਮ ਹੋਇਆ, ਤਾਕਤ ਦਾ ਕੇਂਦਰੀਕਰਨ ਹੋਣਾ ਸੀ ਸਾਰੇ ਦੱਖਣੀ ਏਸ਼ੀਆ 'ਚ, ਉਹ ਅੰਗਰੇਜ਼ ਨੇ ਸ਼ੁਰੂ ਕਰਤਾ ਸੀ। ਉਹਨੇ ਸਾਰੀਆਂ ਕੌਮੀਅਤਾਂ ਨੂੰ ਖਤਮ ਕਰਨਾ ਸ਼ੁਰੂ ਕੀਤਾ, ਇਹਨੂੰ ਇਕੱਠਾ ਕਰਨਾ ਸ਼ੁਰੂ ਕੀਤਾ ਤੇ ਸਾਰੀ ਤਾਕਤ ਨੂੰ ਉਹਨੇ ਕੇਂਦਰ 'ਚ ਲਿਆਂਦਾ।
ਜੀ।
ਤੇ ਉਹ ਕੰਮ ਜਿਹੜਾ ਹੈਗਾ ਉਹਨੂੰ ਫਿਰ ਉਹ ਵੱਧਦਾ ਹੀ ਜਾ ਰਿਹਾ ਅੱਗੇ ਅੱਗੇ।
ਜੀ।
ਇਹ ਤਾਂ ਹੈ ਬਰੋਡ ਆਪਾਂ ਜੀ ਕਿ ਡੇਢ ਸੌ ਪੌਣੇ ਦੋ ਸੌ ਸਾਲ ਦੀ ਵੱਡੀ ਗੱਲ ਕਰੀਏ। ਇਹਦੇ ਵਿੱਚ ਵੱਖ-ਵੱਖ ਟਾਈਮ ਜਿਹੜੇ ਸਿੱਖ ਹੈਗਾ ਉਹ ਲੜਦੇ ਹੀ ਆ ਰਹੇ ਆ ਉਸ ਦੇ ਉਲਟ, ਚਾਹੇ ਉਹ ਮਹਾਰਾਜ ਸਿੰਘ ਸੀ ਪਹਿਲੇ ਦਿਨ ਜਿਹੜੇ ਲੜੇ, ਤੇ ਚਾਹੇ ਗੁਰਦੁਆਰਾ ਸੁਧਾਰ ਲਹਿਰ ਲੜੀ, ਚਾਹੇ ਉਦੋਂ ਬਾਅਦ ਅਕਾਲੀ ਆਪਣਾ ਧਰਮ ਯੁੱਧ ਮੋਰਚੇ ਤੱਕ ਆਪਾਂ ਉਹਦੇ ਨਾਲ ਜੂਝਦੇ ਆਏ ਸੰਤਾਂ ਦਾ ਜਦੋਂ ਹੁਣ ਆਉਣ ਵਾਲਾ ਹੀ ਆ ਸਮਾਂ, ਤੇ ਵੀ ਆਪਾਂ ਨੂੰ ਉਹ ਉਦੋਂ ਤੱਕ ਆਪਾਂ ਉਹਦੇ ਨਾਲ ਜੂਝਦੇ ਆਏ।
ਜੀ ਜੀ ਜੀ
ਪਰ ਸਤਾਨਵੇਂ ਤੋਂ ਬਾਅਦ ਜਿਹੜਾ ਇਸ ਇਹ ਸੰਕਟ ਦਾ ਜਿਹੜਾ ਰੂਪ ਆ ਉਹ ਥੋੜਾ ਜਿਹਾ ਬਦਲਿਆ।
ਜੀ।
ਉਸ ਬਸਤੀਵਾਦੀ ਲੁੱਟ ਦੇ ਨਾਲ ਨਾਲ ਦੋ ਚੀਜ਼ਾਂ ਹੋਰ ਹੋਈਆਂ। ਪਹਿਲੀ ਗੱਲ ਤਾਂ ਇਹ ਹੋਈ ਕਿ ਆਪਣੇ ਤੇ ਪਦਾਰਥ ਦਾ ਹਮਲਾ ਐਡਾ ਤਕੜਾ ਕਦੀ ਨਹੀਂ ਹੋਇਆ ਸੀ, ਜਿਹਨੂੰ ਮਟੀਰੀਅਲਿਜ਼ਮ ਕਹਿੰਦੇ ਆ।
ਜੀ।
ਉਹ ਜਦੋਂ ਇਕਾਨਵੇਂ ਦੇ ਰਿਫਾਰਮਸ ਆਉਂਦੇ ਆ, ਸੋਵੀਅਤ ਰਸ਼ੀਆ ਖਤਮ ਹੁੰਦਾ, ਤਾਂ ਜਦੋਂ ਪੱਛਮੀ ਤਾਕਤਾਂ ਨੇ ਇੱਥੇ ਆਪਦਾ ਵਪਾਰ ਵਾਸਤੇ ਖੋਲ੍ਹਿਆ, ਤਾਂ ਆਪਣੇ ਤੇ ਵੱਖ-ਵੱਖ ਰੂਪ 'ਚ ਪਦਾਰਥਕ ਹਮਲੇ ਹੋਏ। ਇਕੱਲੇ ਭਾਰਤ, ਪੰਜਾਬ ਤੇ ਸਾਰੇ ਸਾਊਥ ਏਸ਼ੀਆ 'ਚ ਹੀ ਹੋਏ ਆ ਤੇ ਉਹਦਾ ਅਸਰ ਅੱਡ-ਅੱਡ ਥਾਵਾਂ ਤੇ ਅੱਡ-ਅੱਡ ਵੇਖਿਆ, ਪਰ ਆਪਣੇ ਤੇ ਉਹਦਾ ਅਸਰ ਬਹੁਤ ਜ਼ਿਆਦਾ ਹੋਇਆ।
ਜੀ।
ਉਹ ਜਿਹੜਾ ਪਦਾਰਥ ਦਾ ਹਮਲਾ ਹੋਣਾ ਸ਼ੁਰੂ ਹੋਇਆ ਉੱਨੀ ਸੌ ਚੁਰਾਨਵੇਂ 'ਚ, ਪਦਾਰਥਕ ਸੋਚ ਦਾ ਹਮਲਾ ਸ਼ੁਰੂ ਹੋਇਆ ਜਾਂ ਜਿਹਨੂੰ ਕੈਪੀਟਲਿਜ਼ਮ ਕਹਿੰਦੇ ਆ ਆਪਾਂ, ਉਹ ਸ਼ੁਰੂ ਹੋਇਆ, ਤਾਂ ਉਹਨੇ ਆਪਣੀ ਜਿਹੜੀ ਸੋਚ, ਆਪਣੀ ਘਾੜਤ ਆ, ਉਹ ਸਾਰੀ ਬਦਲ ਕੇ ਰੱਖ ਦਿੱਤੀ।
ਜੀ।
ਠੀਕ ਹੈ, ਆਪਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਹਰ ਇੱਕ ਚੀਜ਼ ਆਪਣੀ ਕਮੋਡਿਟਾਈਜ਼ ਹੋ ਗਈ। ਜ਼ਮੀਨਾਂ ਜਾਇਦਾਦਾਂ ਤਾਂ ਸੀਗੀਆਂ ਪਹਿਲਾਂ, ਪਰ ਉਹ ਫਰਦਰ ਹੋ ਗਈ।
ਜੀ।
ਤਾਂ ਉਹ ਉਹਨੇ ਆਪਣੇ ਜਿਹੜਾ ਭਰੱਪਾ ਸੀ, ਆਪਣਾ ਪਿਆਰ ਪ੍ਰੇਮ ਸੀ ਇੱਕ ਦੂਜੇ ਨਾਲ, ਉਹਦੇ ਤੇ ਅਸਰ ਪਾਇਆ। ਬਹੁਤ ਲਾਰਜ ਸਕੇਲ ਅਰਬਨਾਈਜੇਸ਼ਨ ਹੋਣੀ ਸ਼ੁਰੂ ਹੋ ਗਈ, ਪਿੰਡ ਟੁੱਟਣੇ ਸ਼ੁਰੂ ਹੋ ਗਏ, ਸ਼ਹਿਰਾਂ ਚ ਹੋਣੇ ਸ਼ੁਰੂ ਹੋ ਗਏ।
ਜੀ।
ਇੱਕ ਹਮਲਾ ਤਾਂ ਇਹ ਸੀ, ਠੀਕ ਹੈ ਜੀ, ਜਿਹੜਾ ਕਿ ਜਿਹਨੂੰ ਲੜਨਾ ਆਪਣੇ ਵਾਸਤੇ ਅੰਦਰੂਨੀ ਪ੍ਰੋਬਲਮ ਆਪਣੀ ਹੈ ਨਾ, ਆਪਾਂ ਆਪ ਲੜਨਾ ਉਹਦੇ ਨਾਲ।
ਜੀ।
ਤੇ ਉਹ ਉਹ ਬਹੁਤ ਵੱਡਾ ਹਮਲਾ ਹੈ। ਉਹ ਇਸ ਟਾਈਮ ਪੱਛਮੀ ਤਾਕਤਾਂ ਤਾਕਤਵਰ ਵੀ ਬਹੁਤ ਆ ਤੇ ਵਰਲਡ ਵੀ ਸਾਰਾ ਉਹਦੇ ਨਾਲ ਹੀ ਚੱਲ ਰਿਹਾ, ਚਾਹੇ ਚੀਨ ਆ, ਚਾਹੇ ਰੂਸ ਆ, ਅਖੀਰ ਉਹ ਕੈਪੀਟਲਿਸਟ ਥਾਟ ਨਾਲ ਹੀ ਚੱਲ ਰਿਹਾ ਤੇ ਉਹ ਉਹ ਹਮਲਾਵਰ ਹੋ ਰਿਹਾ।